ਤੁਹਾਨੂੰ ਅੱਜ ਸੈਟਰਡੇ ਨਾਈਟ ਕਲੱਬ ਦੀ ਥਾਂ ਪੰਜ ਸੌ ਰੁਪਏ ਐਂਟਰੀ, ਪੰਜ ਸੌ ਰੁਪਏ ਐਂਟਰੀ।
ਇਹ ਬਲੌਗ ਦਾ ਸੈਕਿੰਡ ਪਾਰਟ ਹੈ। ਫਸਟ ਪਾਰਟ ਤੁਸੀਂ ਸਾਡੇ YouTube channel ਤੇ ਦੇਖ ਸਕਦੇ ਹੋ।
ਇਹ ਬੱਸ ਦਾ ਫਰਕ ਹੈ ਹਨਾ ਜੀ ਉਹਦੇ ਨਾਲੋਂ ਜਿਹੜੀ ਕਿ ਆਪਾਂ ਆਈਲੈਂਡ ਤੇ ਗਏ ਸੀਗੇ।
ਬਿਲਕੁਲ ਜੀ ਬਿਲਕੁਲ।
ਤੇ ਇਸ ਟਾਈਮ ਆਪਾਂ ਚੱਲੇ ਆ ਜੀ ਹੁਣ ਕਰੂਜ਼ ਤੇ ਡਿਨਰ ਲਈ।
ਕਰੂਜ਼ ਡਿਨਰ।
ਪਹਿਲਾਂ ਕਸੀਨੋ ਤੇ ਜਾਣ ਦਾ ਪਲਾਨ ਸੀਗਾ, ਫਿਰ ਬਾਈ ਜੀ ਨੇ ਦੱਸਿਆ ਜਿਹੜੇ ਆਪਾਂ ਹੋਟਲ 'ਚ ਰਹਿ ਰਹੇ ਸੀਗੇ ਕਿ ਜੇ ਤੁਸੀਂ ਕਸੀਨੋ ਤੇ ਜਾਣਾ, ਜੇ ਤਾਂ ਕਿ ਜੂਆ ਵਗੈਰਾ ਉੱਥੇ ਖੇਲਣਾ ਤਾਂ ਤਾਂ ਜਾਣ ਦਾ ਫਾਇਦਾ, ਜੇ ਨਹੀਂ ਖੇਲਣਾ ਤਾਂ ਤੁਸੀਂ ਕਰੂਜ਼ ਤੇ ਜਾਓ, ਕਰੂਜ਼ ਤੇ ਬੈਟਰ ਹੈ। ਕਿਉਂਕਿ ਜਿਹੜੀ ਕਸੀਨੋ ਦੀ ਟਿਕਟ ਸੀਗੀ ਉਹ ਪੈਂਤੀ ਸੌ ਚਾਰ ਹਜ਼ਾਰ ਦੀ ਹੈ ਤੇ ਜਿਹੜੀ ਉਰੇ ਪੰਦਰਾਂ ਸੌ ਦੋ ਹਜ਼ਾਰ ਹੈ ਕਰੂਜ਼ ਤੇ ਇਕੱਲੇ ਜਾਣ ਲਈ। ਤੇ ਆਪਾਂ ਇਕੱਲਾ ਡਿਨਰ ਵਗੈਰਾ ਹੀ ਕਰਨਾ ਸੀਗਾ, ਉਹਦੇ ਕਰਕੇ ਆਪਾਂ ਹੁਣ ਕਰੂਜ਼ ਤੇ ਜਾ ਰਹੇ ਹਾਂ। ਤੇ ਕਰੂਜ਼ ਤੇ ਜਾਣ ਦੀ ਜਿਹੜੀ ਬੱਸ ਆਈ ਹੈ, ਏਸੀ ਬੱਸ ਹੈ, ਉਹ ਇੱਦਾਂ ਦੀ ਹੈ। ਹਾਲੇ ਪਹਿਲੇ ਦੋ ਚਾਰ ਸਵਾਰੀਆਂ ਗਰੁੱਪ ਬੈਠੇ ਨੇ ਤੇ ਅੱਗੇ ਅੱਗੇ ਜੁੜਦੇ ਜਾਵਾਂਗੇ। ਤਕਰੀਬਨ ਸਾਰੀ ਬੱਸ ਖਾਲੀ ਹੋ ਪਈ ਹੈ, ਦਸ ਕੀ ਬੰਦੇ ਬੈਠੇ ਨੇ। ਜਿੰਨੇ ਵੀ ਕਰੂਜ਼ ਜਾਂ ਕਸੀਨੋ ਨੇ ਸਾਰੇ ਪੰਜੀ ਦੇ ਵਿੱਚ ਹੀ ਨੇ। ਉੱਥੇ ਜਾ ਕੇ ਵੀ ਤੁਸੀਂ ਕਾਊਂਟਰ ਤੋਂ ਟਿਕਟ ਲੈ ਸਕਦੇ ਹੋ ਤੇ ਪਹਿਲਾਂ ਬੁਕਿੰਗ ਵੀ ਕਰ ਸਕਦੇ ਹੋ। ਅਸੀਂ ਆਹ ਉਰੇ ਬੱਸ ਸਟਾਪ ਜਿਹੜਾ ਕਸੀਨੋ ਦਾ ਬੱਸ ਸਟਾਪ ਹੈ ਜਾਂ ਕਰੂਜ਼ ਦਾ, ਉਰੇ ਬੱਸਾਂ ਲੱਗ ਗਈਆਂ ਨੇ। ਇਸ ਤੋਂ ਥੋੜ੍ਹਾ ਦੂਰ ਅੱਗੇ ਪੈਦਲ ਲੈ ਕੇ ਜਾਣਗੇ। ਪੰਜੀ ਰਾਜਧਾਨੀ ਹੈ ਆਪਣਾ ਗੋਆ ਦੀ ਤੇ ਬਾਕੀ ਸ਼ਹਿਰਾਂ ਨਾਲੋਂ ਥੋੜ੍ਹਾ ਡਿਫਰੈਂਟ ਵੀ ਹੈ। ਪਿੱਛੇ ਤੁਸੀਂ ਜਿਹੜਾ ਪੁੱਲ ਦੇਖ ਰਹੇ ਹੋ ਬਹੁਤ ਹੀ ਐਡਵਾਂਸ ਲੈਵਲ ਦਾ ਬਣਿਆ ਹੋਇਆ ਹੈ। ਉਰੇ ਤੋਂ ਹੋਈ ਹੈ ਜੀ ਐਂਟਰੀ ਅੰਦਰ ਦੀ। ਵੈਸੇ ਉੱਦਾਂ ਅੰਦਰ ਡਰਿੰਕ ਵਗੈਰਾ ਚੱਲਦੀ ਰਹਿੰਦੀ ਹੈ, ਪਰ ਜੇ ਕੋਈ ਆਪਣੀ ਸਿਗਰਟ ਜਾਂ ਡਰਿੰਕ ਵਗੈਰਾ ਲੈ ਰਿਹਾ, ਉਰੇ ਜਮ੍ਹਾਂ ਕਰਕੇ ਟੋਕਨ ਮਿਲ ਜਾਂਦਾ ਹੈ। ये भाई आंध्र प्रदेश से है सारे। आ जाओ भाई।
आ जाओ भाई, हम पटियाला से हैं।
ये हमारी बस में ही मिले हैं, चैनल भी इन्होंने सब्सक्राइब किया है, thank you उनका। और जो लोग वीडियो देख रहे हैं वो भी सब्सक्राइब कर ले।
ये हमारा भाई।
ਲੋ ਜੀ, ਸਾਹਮਣੇ ਆਪਣਾ ਖੜਾ ਕਰੂਜ਼, ਹੁਣ ਜਾਵਾਂਗੇ ਇਸ 'ਚ। ਲੋ ਫਾਈਨਲੀ ਅਸੀਂ ਆਪਣਾ ਕਰੂਜ਼ ਤੇ ਆ ਗਏ ਆ ਜੀ। ਆਪਣਾ ਕਰੂਜ਼ ਲੋ ਜੀ ਚੱਲ ਪਿਆ। ਜਿਹੜਾ ਕਸੀਨੋ ਆ ਇੱਕ ਜਗ੍ਹਾ ਤੇ ਖੜਾ ਰਹਿੰਦਾ, ਵੈਨ ਉੱਤੇ ਛੱਡ ਆਉਂਦੀ ਉਹਨਾਂ ਨੂੰ। ਦੂਰ ਤੋਂ ਇਹ ਕਰੂਜ਼ ਕੁਛ ਇੱਦਾਂ ਦੇ ਦਿਖਦੇ ਨੇ।
कूपन्स देखिए, ड्रिंक कूपन्स आपको वहाँ पे जाके एक्सचेंज करना पड़ेगा। और जो आपके पास केरला, Telangana, Andhra Pradesh, you guys are from Andhra Pradesh?
ਪੰਜਾਬ ਦਾ ਕੰਮ ਬਾਅਦ ਚਲੇਗਾ, ਪੰਜਾਬ ਦਾ Punjab ਦਾ ਬਾਅਦ ਚਲੇਗਾ। And 'ਚ, ਐਂਡ 'ਚ ਪੰਜਾਬ, Punjab and 'ਚ ਹੈ।
Okay. Well, अगर किसी का स्टेट छूट गया तो हाथ ऊपर करना, अगर मैंने किसी का स्टेट करना। पंजाब से कितने लोग यहाँ पे? पंजाब से कितने लोग? सत श्री अकाल।
ਸਤਿ ਸ਼੍ਰੀ ਅਕਾਲ।
Alright. Put all the India for the here. And let's sing the chorus. Together, everyone. Everyone, so so, let's sing everybody. Love guys dance, सब लोग जोर से बोलो।
ਹੁਣ ਆਪਾਂ ਨਿਕਲੇ ਆ ਜੀ ਕੈਪੀਟਲ ਕਰੂਜ਼ ਚੋਂ, ਜਿਵੇਂ ਕਿ ਤੁਸੀਂ ਦੇਖਿਆ। ਪਰ ਮੇਰੀ ਇਸ ਕਰੂਜ਼ ਦੀ ਰੇਟਿੰਗ ਦਸ ਚੋਂ ਜ਼ੀਰੋ ਹੈ, ਬਿਲਕੁਲ ਘਟੀਆ ਸੀਗਾ। ਕੈਪੀਟਲ ਕੈਪੀਟਲ ਕਰੂਜ਼।
ਮੇਰੀ ਵੀ ਜ਼ੀਰੋ ਹੈ।
ਹਾਂਜੀ, ਕਿੰਨੀ ਰੇਟਿੰਗ ਦੋਗੇ ਕਰੂਜ਼ ਨੂੰ? ਕੋਈ ਜਵਾਬ ਨਹੀਂ।
ਵੀਰੇ ਮੈਨੇ ਇਕੱਲਾ ਦੇਣਾ ਸੀ।
ਥੋੜਾ ਹਨੇਰਾ ਹੋ ਗਿਆ। ਬਾਕੀ ਇੱਕ ਦੋ ਆਪਾਂ ਬਾਹਰ ਦੇ ਬੰਦੇ ਨੂੰ ਪੁੱਛਦੇ ਹਾਂ, ਜਮੀ ਜ਼ੀਰੋ ਕੰਮ ਸੀਗਾ ਅੰਦਰ। ਬਸ ਖਾਣਾ ਥੋੜਾ ਠੀਕ ਸੀਗਾ, ਹੋਰ ਉਸ ਤੋਂ ਇਲਾਵਾ ਕੁਝ ਵੀ ਨਹੀਂ ਸੀਗਾ ਅੰਦਰ।
ਇੱਥੇ ਪੁੱਛੋ ਭੱਜਣ।
ਆ ਜਾ ਕੇ ਜੇ ਕਰੂਜ਼ ਤੋਂ ਕੋਈ ਵਧੀਆ ਚੀਜ਼ ਦਿਖ ਰਹੀ ਸੀ ਤਾਂ ਇਹ ਪੁਲ ਸੀਗਾ। ਇਹਦੀਆਂ ਲਾਈਟਾਂ ਬਹੁਤ ਹੀ ਸੋਹਣੀਆਂ ਲੱਗ ਰਹੀਆਂ ਸੀ। ਹੋਰ ਕਰੂਜ਼ ਦੇ ਉੱਤੇ ਕੁਝ ਵੀ ਆਪਾਂ ਨੂੰ ਜਚਿਆ ਨਹੀਂ। ਕਰੂਜ਼ ਦਾ ਬਿਲਕੁਲ ਠੰਡਾ ਜਿਹਾ ਮਾਹੌਲ ਦੇਖ ਕੇ ਹੁਣ ਅਸੀਂ ਰੂਮ ਦੀ ਬਜਾਏ ਟੀਟੋਸ ਲੇਨ ਤੇ ਹੀ ਆ ਗਏ ਆ। ਉਰੇ ਹਲਕਾ ਫੁਲਕਾ ਖਾਵਾਂਗੇ ਤੇ ਇੱਕ ਗੇੜੀ ਮਾਰ ਕੇ।
सपने में मिलती है तो कुड़ी मेरे सपने में मिलती है।
ਗਾਲ ਨਹੀਂ ਕੱਢਣੀ।
ਨਹੀਂ, ਕਿਵੇਂ ਜਾਣਾ ਕਿਵੇਂ ਸੀ, ਜਾਣਾ ਕਿਵੇਂ ਸੀਗਾ ਬੀਚ 'ਚ?
ਹੋਰ ਭੈਣ ਦੋ ਦਿਨ ਦੇਖਿਆ ਸੀਗਾ, ਮੈਂ ਕਿਹਾ ਦੇਖਿਆ ਸੀਗਾ
ਕਰੂਜ਼ ਕਰੂਜ਼ 'ਚ ਕਿਵੇਂ ਜਾਣਾ ਸੀ?
ਕਸੀਨੋ ਨਾਲ ਆਏ casino, I am night casino ਭਾਈ ਫਿਰ
ਜੋ ਮਰਜ਼ੀ ਹੁੰਦਾ ਹੋ ਜਵੇ ਵੀਰੇ, ਪਰ ਗਾਲ ਨਹੀਂ ਕੱਢਣੀ।
ਤੇ ਤੁਹਾਨੂੰ ਅੱਜ ਸੈਟਰਡੇ ਨਾਈਟ ਕਲੱਬ ਦੀ ਤੁਹਾਨੂੰ ਪੰਜ ਸੌ ਰੁਪਏ ਐਂਟਰੀ, ਪੰਜ ਸੌ ਰੁਪਏ ਐਂਟਰੀ।
కోకా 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 కొడితే కొరకొరమంటూ చూస్తారు. పొట్టి పొట్టి కౌనే వేస్తే పట్టి పట్టి చూస్తారు. కోకా కాదు కౌన.
ਪੱਬ 'ਚੋਂ ਬਾਹਰ ਆਉਣ ਦੇ ਬਾਵਜੂਦ ਵੀ ਇਹ ਬੰਦੇ ਦਾ ਪੱਬ ਦਾ ਸਰੂਰ ਨਹੀਂ ਖਤਮ ਹੋ ਰਿਹਾ।
ਹਾਂਜੀ, ਰਾਤ ਦੇ ਤਿੰਨ ਵੱਜ ਗਏ ਨੇ ਤੇ ਹੁਣ ਪਹੁੰਚੇ ਰੂਮ 'ਚ ਆਪਾਂ, ਤੇ ਇਹਦੇ ਨਾਲ ਹੀ ਕਰਦੇ ਆ ਵੀਡੀਓ ਦੀ ਸਮਾਪਤੀ। ਤੇ ਕਰੂਜ਼ ਤੋਂ ਬਾਅਦ ਆਪਾਂ ਦੇਖਿਆ ਪੱਬ ਆਪਣਾ ਤੇ ਟੀਟੋ ਸਟਰੀਟ। ਤੇ ਮਿਲਾਂਗੇ ਹੁਣ ਤੁਹਾਨੂੰ ਅਗਲੇ ਬਲੌਗ 'ਚ ਦੂਧਾ ਸਾਗਰ, ਜੋ ਕਿ ਬਹੁਤ ਹੀ ਸੋਹਣੀ ਜਗ੍ਹਾ ਇੱਕ ਗੋਆ ਦੀ, ਉੱਥੇ ਚੱਲਾਂਗੇ। ਵੈਸੇ ਉਹ ਪੈਂਦਾ ਕਰਨਾਟਕਾ 'ਚ ਹੈ, ਪਰ ਜਿਹੜੇ ਲੋਕ ਗੋਆ ਆਉਂਦੇ ਨੇ ਤਕਰੀਬਨ ਉਹ ਉੱਥੇ ਘੁੰਮ ਫਿਰ ਕੇ ਹੀ ਜਾਂਦੇ ਨੇ।